ਉਹਨਾਂ ਨੂੰ ਇੱਕ ਪਾਰਟਿਕੂਲਰ ਇੱਕ ਜੈਕਟ ਟਾਈਪ ਕੋਈ ਅ, ਖਾਲਸਾਈ ਰੰਗ ਦੀ ਜਾਂ ਕੋਈ ਇਸ ਤਰ੍ਹਾਂ ਦਾ ਇੱਕ ਰੰਗ ਦੇ ਦਾਂਗੇ ਕਿ ਉਹ ਸਫਾਈ ਵਾਲੀ ਕਰਮਚਾਰੀ ਨੇ, ਉਹ ਪਤਾ ਲੱਗ ਜੇ ਦੂਰੋਂ ਕਿ ਜੀ ਜੇ ਕਿਸੇ ਨੇ ਕੋਈ ਅ, ਜਿਹੜਾ ਗਲਾਸ ਵਗੈਰਾ ਜਾਂ ਕੋਈ ਆਪਣਾ ਕੂੜਾ ਕਰਕਟ ਜੋ ਹੈ ਉਹ ਅ, ਦੇਣਾ ਹੈ ਤਾਂ ਉਹਨਾਂ ਨੂੰ ਫੜਾ ਵੀ ਸਕਦੇ ਆ ਤੇ ਉਹ ਆਪ ਹੀ ਲੈ ਜਾਣਗੇ। ਇੱਕ ਮੈਂ ਹੋਰ ਬੇਨਤੀ ਕਰੂੰਗਾ, ਕਿਉਂਕਿ ਮ, ਬਹੁਤ ਸਾਰੇ ਲੰਬੇ ਰਸਤੇ ਤੱਕ, ਕਿਲੋਮੀਟਰਾਂ ਤੱਕ, ਮਤਲਬ ਈਵਨ ਅਸੀਂ, ਮੇਰਾ ਪਿੰਡ ਜਿਹੜਾ ਹੈ, ਸਤੌਜ, ਉਹ ਲਗਭਗ ਮਾਨਸਾ ਦੇ ਬਾਰਡਰ ਤੇ ਹੈ। ਉੱਥੇ ਵੀ ਆ- ਅਸੀਂ ਲੰਗਰ ਲਾਉਂਦੇ ਰਹੇ ਹਾਂ ਉਸ ਵੇਲੇ ਜਦੋਂ ਛੋਟੇ ਹੁੰਦੇ ਸੀ। ਅੱਜ ਵੀ ਲੰਗਰ ਲੱਗਦਾ ਸਾਡੇ ਪਿੰਡ ਵੱਲੋਂ ਸੜਕ ਤੇ ਆ ਕੇ। ਸੋ ਸੌ, ਦੋ ਦੋ ਸੌ, ਡੇਢ ਡੇਢ ਸੌ ਕਿਲੋਮੀਟਰ ਦੇ ਰੇਡੀਅਸ 'ਚ ਜਿਹੜੀ ਸੰਗਤ ਜਾਂਦੀ ਹੈ, ਉਹਨਾਂ ਵਾਸਤੇ ਲੰਗਰ ਲਾਉਂਦੇ ਆ ਅ, ਸਾਡੇ ਜਿਹੜੇ ਅ, ਲੋਕ ਨੇ, ਸਾਡੀ ਪ੍ਰਥਾ ਹੈ। ਮੈਂ ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਬੜੀ ਵਧੀਆ ਗੱਲ ਹੈ, ਸੇਵਾ ਭਾਵਨਾ ਸਾਡੀ ਅਗਲੀ ਪੀੜ੍ਹੀ ਤੱਕ ਵੀ ਸ਼ਿਫਟ ਹੋ ਰਹੀ ਹੈ। ਨੌਜਵਾਨ ਮੁੰਡੇ ਬੜੇ ਸ਼ਿੱਦਤ ਨਾਲ ਦਿਨ ਰਾਤ ਉੱਥੇ ਸੇਵਾ ਕਰਦੇ ਨੇ। ਉਹ ਲੰਗਰ ਜਿੱਥੇ ਲਾਉਂਦੇ ਆ, ਉੱਥੇ ਉਹ ਟੈਂਪਰੇਰੀ ਬਣਾ ਲੈਂਦੇ ਨੇ ਹੰਪ ਮਿੱਟੀ ਨਾਲ ਜਾਂ ਕੋਈ ਇਦਾਂ ਦਾ, ਕਿ ਗੱਡੀਆਂ ਵੀ ਹੌਲੀ ਜਾਣ ਉੱਥੋਂ, ਤਾਂ ਕਿ ਜਾਂ ਫਿਰ ਉਹ ਅਹ, ਉੱਥੇ ਹੀ ਸਾਰਾ ਕੁਝ ਜਿਹੜੇ ਗਲਾਸ ਗਲੂਸ ਉੱਥੇ ਸੁੱਟ ਸੁੱਟ ਦਿੰਦੇ ਨੇ। ਕਿਰਪਾ ਕਰਕੇ ਇੱਕ ਤਾਂ ਉਹ ਹੰਪ ਜਿਹੜੇ ਨੇ, ਜਦੋਂ ਖਤਮ ਹੋ ਗਿਆ ਅਹ, ਲੰਗਰ ਜਿਹੜਾ ਜਿੰਨੇ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ, ਪੰਜ ਦਿਨ ਲਾਉਣਾ ਹੈ, ਉਹ ਤੋਂ ਬਾਅਦ ਉਹ ਕਲੀਅਰ ਕਰਕੇ ਜਾਣ, ਕਿਉਂਕਿ ਕਈ ਵਾਰੀ ਉਹ ਅਨਐਕਸਪੈਕਟਡ ਜਗ੍ਹਾ ਤੇ ਹੁੰਦਾ ਹੈ ਤੇ ਗੱਡੀਆਂ ਵਾਲਿਆਂ ਨੂੰ ਨਹੀਂ ਪਤਾ ਹੁੰਦਾ, ਅਹ, ਜਿਹੜੇ ਫਸਟ ਟਾਈਮ ਲੰਘਦੇ ਨੇ ਜਾਂ ਕੋਈ ਅਹ, ਕਿ ਇੱਥੇ ਹੋ ਸਕਦਾ ਹੈ, ਤੇ ਉਹਦੇ ਨਾਲ ਐਕਸੀਡੈਂਟਾਂ ਦੇ ਕਾਫੀ ਕੇਸ ਹੋਏ ਨੇ। ਤੇ ਉਹ ਕਿਰਪਾ ਕਰਕੇ ਜਿਹੜੇ ਨੇ ਉਹ ਅਹ, ਅਹ, ਜਿਹੜੇ ਹੰਪ ਨੇ ਜਾਂ ਟੈਂਪਰੇਰੀ ਕੋਈ ਵੀ ਚੀਜ਼ ਹੈ ਜੀ ਜਿਹੜੀ ਟ੍ਰੈਫਿਕ ਨੂੰ ਅਹ, ਰ- ਹੌਲੀ ਕਰਨ ਵਾਸਤੇ, ਜਾਂ ਕੋਈ ਬੈਰੀਕੇਡ ਵਗੈਰਾ ਲਾ ਲੇ ਜਾਂ ਕੋਈ ਲੱਕੜਾਂ ਵਗੈਰਾ ਵੀ ਸੁੱਟ ਲੈਂਦੇ ਆ ਇਦਾਂ ਕਿ ਥੋੜਾ ਜਿਹਾ ਹੌਲੀ ਹੋ ਜਾਣਗੇ, ਉਹ ਕਲੀਅਰ ਕਰਕੇ ਜਾਣ। ਨੰਬਰ ਇਹ ਸੋਸ਼ਲੀ ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ ਕਿ ਇਹ ਜੋੜ ਮੇਲ ਜਿਹੜਾ ਨਾ, ਇਹ ਚ ਆਪਾਂ ਇਹਨੂੰ ਸ਼ੋਕ ਸਭਾ ਕਹਿੰਦੇ ਆ। ਮੈਨੂੰ ਯਾਦ ਹੈ ਮੇਰੇ ਦਾਦਾ ਦਾਦੀ ਅਹ ਇਹਨਾਂ ਇੱਕੀ ਤਰੀਕ ਤੋਂ, ਇੱਕੀ ਦਸੰਬਰ ਨੂੰ ਕਿਲਾ ਛੱਡਿਆ ਸੀਗਾ ਗੁਰੂ ਸਾਹਿਬ ਨੇ, ਤੇ ਇਹਨਾਂ ਦਿਨਾਂ ਦੇ ਵਿੱਚ ਮ, ਉਹ ਮੰਜੇ ਤੇ ਨਹੀਂ ਸੌਂਦੇ ਸੀ, ਥੱਲੇ ਧਰਤੀ ਤੇ ਦਰੀਆਂ ਵਿਛਾ ਕੇ ਸੌਂਦੇ ਸੀ, ਕਿਉਂਕਿ ਅਫਸੋਸ ਦੇ ਦਿਨ ਨੇ ਇਹ। ਤਾਂ ਕਿਰਪਾ ਕਰਕੇ ਇਹਨੂੰ ਹੁੱਲੜਬਾਜੀ ਦੇ ਦਿਨ ਨਾ ਬਣਾਏ ਜਾਣ। ਵੱਡੇ ਵੱਡੇ ਸਾਊਂਡ ਲਾ ਕੇ, ਵੱਡੇ ਵੱਡੇ ਟਰੈਕਟਰ ਭਜਾ ਕੇ, ਇੱਕ ਦੂਜੇ ਨਾਲ ਰੇਸਾਂ ਲਾ ਕੇ ਆਪਾਂ ਮਤਲਬ ਆਪਣੇ ਹੀ ਜਲੂਸ ਕੱਢਦੇ ਹਾਂ ਕਿ ਇਹ ਸ਼ੋਕ ਦੇ, ਅਫਸੋਸ ਦੇ ਜਿਹੜੇ ਦਿਨ ਨੇ, ਉਹਨਾਂ ਨੂੰ ਆਪਾਂ ਕੋਈ ਐਂਟਰਟੇਨਮੈਂਟ ਜਾਂ ਕੋਈ ਹੁੱਲੜਬਾਜੀ ਦਾ ਜ਼ਰੀਆ ਨਾ ਬਣਾਈਏ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਓ ਜੀ ਸਦਕੇ ਆਓ, ਜਿੱਥੋਂ ਮਰਜ਼ੀ ਆਓ। ਟਰਾਲੀਆਂ ਲੋਕ ਫ੍ਰੀ ਚ ਡਿਊਟੀਆਂ ਲਾਉਂਦੇ ਆ, ਪਰ ਜਦੋਂ ਦੇਖਦੇ ਆ ਕਿ ਉੱਚੀ ਉੱਚੀ ਸਾਊਂਡ ਚੱਲ ਰਹੀ ਹੈ ਤੇ ਟਰੈਕਟਰ ਇੱਕ ਦੂਜੇ ਨਾਲ ਮੁਕਾਬਲੇ ਕਰ ਰਹੇ ਨੇ, ਪਿੱਛੇ ਇੰਨੀਆਂ ਸ਼ਰਧਾਲੂਆਂ ਦੀਆਂ ਭਰੀਆਂ ਹੋਈਆਂ ਟਰਾਲੀਆਂ ਹੁੰਦੀਆਂ ਨੇ, ਤਾਂ ਕਈ ਵਾਰੀ ਐਦਾਂ ਦੇ ਹੈਪਨ ਵੀ ਹੋ ਜਾਂਦੇ ਨੇ ਜਿਹੜੇ ਨਹੀਂ ਹੋਣੇ ਚਾਹੀਦੇ। ਸੋ ਮੇਰੇ ਵੱਲੋਂ ਇਹ ਸੋਸ਼ਲੀ ਸਮਾਜਿਕ ਬੇਨਤੀ ਮੇਰੇ ਵੱਲੋਂ ਹੱਥ ਬੰਨ੍ਹ ਕੇ। ਸਾਡੇ ਨਾਲ ਐਸਜੀਪੀਸੀ ਨੇ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ ਕਿ ਤੁਸੀਂ ਸਾਨੂੰ ਆਹ ਚਾਹੀਦਾ ਜਾਂ, ਪਰ ਫਿਰ ਵੀ ਅਸੀਂ ਡਿਪਟੀ ਕਮਿਸ਼ਨਰਸ ਨੂੰ ਕੱਲ ਮੀਟਿੰਗ ਬੁਲਾਈ ਸੀ ਜਾਂ ਸਾਡੇ ਐਮਐਲਏ ਸਾਹਿਬਾਨ ਨੂੰ ਕਿਹਾ ਕਿ ਜੋ ਵੀ ਉਹ ਕਹਿਣਗੇ ਅਸੀਂ ਅਵੇਲੇਬਲ ਕਰਾਵਾਂਗੇ। ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਅਸੀਂ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹ ਇਹ ਜਿਹੜੀਆਂ ਸਾਡੇ ਜਿਹੜੇ ਵਿਰਾਸਤ ਦੇ ਸ਼ਹੀਦ ਸ਼ਹਾਦਤਾਂ ਨੂੰ ਸਲਾਮ ਕਰਨ ਦੇ, ਉਹਨਾਂ ਨੂੰ ਸਜਦਾ ਕਰਨ ਦੇ ਜਿਹੜੇ ਪ੍ਰੋਗਰਾਮ ਨੇ, ਉਹ ਰਾਜਨੀਤੀ ਤੋਂ ਉੱਪਰ ਹੋਣੇ ਚਾਹੀਦੇ ਆ। ਐਸਜੀਪੀਸੀ ਨੇ ਸਾਡੇ ਨਾਲ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ, ਪਰ ਇਹ ਸਾਡਾ ਫਰਜ਼ ਹੈ ਜੋ ਅੱਜ ਅਸੀਂ ਸਾਰਾ ਇਹ ਦੱਸ ਰਹੇ ਹਾਂ, ਇਹ ਕਿਉਂਕਿ ਇਹ ਗੁਰਦੁਆਰਾ ਸਾਹਿਬ ਤੋਂ ਬਾਹਰ ਦੀਆਂ ਸਾਰੀਆਂ ਐਕਟੀਵਿਟੀਜ਼ ਜਾਂ ਸਾਡੇ ਪ੍ਰਬੰਧ ਨੇ। ਇਸ ਕਰਕੇ ਜੇ ਉਹ ਸਾਡੇ ਨਾਲ ਸੰਪਰਕ ਕਰਨਗੇ ਜਾਂ ਅਸੀਂ ਵੀ ਕਰ ਲਾਂਗੇ। ਕੁਝ ਵੀ ਚਾਹੀਦਾ ਹੋਇਆ, ਜੇ ਗੁਰਦੁਆਰਾ ਸਾਹਿਬ ਦੇ ਅੰਦਰ ਕੈਮਰੇ ਚਾਹੀਦੇ ਨੇ ਜਾਂ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਵੀ ਕਿਸੇ ਕਿਸਮ ਦੀ ਕੋਈ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਆਵੇ ਜਾਂ ਕੋਈ ਸਹੂਲਤ ਚਾਹੀਦੀ ਹੋਈ, ਅਸੀਂ ਗਵਰਨਮੈਂਟ ਵੱਲੋਂ ਪ੍ਰੋਵਾਈਡ ਕਰਾਵਾਂਗੇ।
ਤੁਸੀਂ ਖੂਨਦਾਨ ਕੈਂਪਾਂ ਦੀ ਗੱਲ ਕੀਤੀ ਹੈ ਕਿ ਜਿਹੜੇ ਪ੍ਰਾਈਵੇਟਲੀ ਗੈਰ ਕਾਨੂੰਨੀ ਲਗਾਉਂਦੇ ਸੀ, ਪਰ ਬਹੁਤ ਸਾਰੇ ਹਸਪੀਟਲ ਇਦਾਂ ਦੇ ਵੀ ਹੈਗੇ ਨੇ ਜਿਹੜੇ ਸੇਵਾ ਕਰਦੇ ਨੇ ਲੋਕਾਂ ਦੀ। ਕੀ ਉਹਨਾਂ ਲਈ ਕੋਈ ਇਦਾਂ ਦੀ ਪ੍ਰੋਵੀਜ਼ਨ ਕੀਤੀ ਜਾਊਗੀ ਕਿ ਉਹ ਤੁਹਾਡੇ ਨਾਲ ਜਾਂ ਸਰਕਾਰ
ਜਾਂ ਤਾਂ ਸਾਡੇ ਨਾਲ ਸੰਪਰਕ ਕਰਕੇ ਉਸੇ ਉਸੇ ਜਗ੍ਹਾ ਤੇ ਆ ਜਾਣ ਉਹ, ਪਰ ਕੈਂਪ ਇੱਕੋ ਜਗ੍ਹਾ ਤੇ ਹੋਊਗਾ। ਕੈਂਪ ਇਹ ਨਹੀਂ ਹੈਗਾ ਕਿ ਉੱਥੇ ਵੀ ਲੱਗਿਆ ਹੋਇਆ, ਉੱਥੇ ਵੀ ਲੱਗਿਆ ਹੋਇਆ। ਉਹਦੇ ਨਾਲ ਜ਼ਿਆਦਾ ਚਾਂਸ ਹੁੰਦੇ ਨੇ ਕਿ ਉਹ ਕੋਈ ਇਸ ਤਰ੍ਹਾਂ ਦਾ ਜਿਹੜਾ ਅਨਆਥੋਰਾਈਜ਼ਡ ਨਾ ਯੂਜ਼ ਕਰੇ। ਸਾਡੇ ਨਾਲ ਐਸਜੀਪੀਸੀ ਨੇ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ ਕਿ ਤੁਸੀਂ ਸਾਨੂੰ ਆਹ ਚਾਹੀਦਾ ਜਾਂ, ਪਰ ਫਿਰ ਵੀ ਅਸੀਂ ਡਿਪਟੀ ਕਮਿਸ਼ਨਰਸ ਨੂੰ ਕੱਲ ਮੀਟਿੰਗ ਬੁਲਾਈ ਸੀ ਜਾਂ ਸਾਡੇ ਐਮਐਲਏ ਸਾਹਿਬਾਨ ਨੂੰ ਕਿਹਾ ਕਿ ਜੋ ਵੀ ਉਹ ਕਹਿਣਗੇ ਅਸੀਂ ਅਵੇਲੇਬਲ ਕਰਾਵਾਂਗੇ। ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਅਸੀਂ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹ ਇਹ ਜਿਹੜੀਆਂ ਸਾਡੇ ਜਿਹੜੇ ਵਿਰਾਸਤ ਦੇ ਸ਼ਹੀਦ ਸ਼ਹਾਦਤਾਂ ਨੂੰ ਸਲਾਮ ਕਰਨ ਦੇ, ਉਹਨਾਂ ਨੂੰ ਸਜਦਾ ਕਰਨ ਦੇ ਜਿਹੜੇ ਪ੍ਰੋਗਰਾਮ ਨੇ, ਉਹ ਰਾਜਨੀਤੀ ਤੋਂ ਉੱਪਰ ਹੋਣੇ ਚਾਹੀਦੇ ਆ। ਐਸਜੀਪੀਸੀ ਨੇ ਸਾਡੇ ਨਾਲ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ, ਪਰ ਇਹ ਸਾਡਾ ਫਰਜ਼ ਹੈ ਜੋ ਅੱਜ ਅਸੀਂ ਸਾਰਾ ਇਹ ਦੱਸ ਰਹੇ ਹਾਂ, ਇਹ ਕਿਉਂਕਿ ਇਹ ਗੁਰਦੁਆਰਾ ਸਾਹਿਬ ਤੋਂ ਬਾਹਰ ਦੀਆਂ ਸਾਰੀਆਂ ਐਕਟੀਵਿਟੀਜ਼ ਜਾਂ ਸਾਡੇ ਪ੍ਰਬੰਧ ਨੇ। ਇਸ ਕਰਕੇ ਜੇ ਉਹ ਸਾਡੇ ਨਾਲ ਸੰਪਰਕ ਕਰਨਗੇ ਜਾਂ ਅਸੀਂ ਵੀ ਕਰ ਲਾਂਗੇ। ਕੁਝ ਵੀ ਚਾਹੀਦਾ ਹੋਇਆ, ਜੇ ਗੁਰਦੁਆਰਾ ਸਾਹਿਬ ਦੇ ਅੰਦਰ ਕੈਮਰੇ ਚਾਹੀਦੇ ਨੇ ਜਾਂ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਵੀ ਕਿਸੇ ਕਿਸਮ ਦੀ ਕੋਈ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਆਵੇ ਜਾਂ ਕੋਈ ਸਹੂਲਤ ਚਾਹੀਦੀ ਹੋਈ, ਅਸੀਂ ਗਵਰਨਮੈਂਟ ਵੱਲੋਂ ਪ੍ਰੋਵਾਈਡ ਕਰਾਵਾਂਗੇ।
ਤੁਸੀਂ ਖੂਨਦਾਨ ਕੈਂਪਾਂ ਦੀ ਗੱਲ ਕੀਤੀ ਹੈ ਕਿ ਜਿਹੜੇ ਪ੍ਰਾਈਵੇਟਲੀ ਗੈਰ ਕਾਨੂੰਨੀ ਲਗਾਉਂਦੇ ਸੀ, ਪਰ ਬਹੁਤ ਸਾਰੇ ਹਸਪੀਟਲ ਇਦਾਂ ਦੇ ਵੀ ਹੈਗੇ ਨੇ ਜਿਹੜੇ ਸੇਵਾ ਕਰਦੇ ਨੇ ਲੋਕਾਂ ਦੀ। ਕੀ ਉਹਨਾਂ ਲਈ ਕੋਈ ਇਦਾਂ ਦੀ ਪ੍ਰੋਵੀਜ਼ਨ ਕੀਤੀ ਜਾਊਗੀ ਕਿ ਉਹ ਤੁਹਾਡੇ ਨਾਲ ਜਾਂ ਸਰਕਾਰ ਨਾਲ
ਜਾਂ ਤਾਂ ਸਾਡੇ ਨਾਲ ਸੰਪਰਕ ਕਰਕੇ ਉਸੇ ਉਸੇ ਜਗ੍ਹਾ ਤੇ ਆ ਜਾਣ ਉਹ, ਪਰ ਕੈਂਪ ਇੱਕੋ ਜਗ੍ਹਾ ਤੇ ਹੋਊਗਾ। ਕੈਂਪ ਇਹ ਨਹੀਂ ਹੈਗਾ ਕਿ ਉੱਥੇ ਵੀ ਲੱਗਿਆ ਹੋਇਆ, ਉੱਥੇ ਵੀ ਲੱਗਿਆ ਹੋਇਆ। ਉਹਦੇ ਨਾਲ ਅ, ਜ਼ਿਆਦਾ ਚਾਂਸ ਹੁੰਦੇ ਨੇ ਕਿ ਉਹ ਕੋਈ ਅ, ਇਸ ਤਰ੍ਹਾਂ ਦਾ ਜਿਹੜਾ ਅਨਆਥੋਰਾਈਜ਼ਡ ਨਾ ਯੂਜ਼ ਕਰੇ। ਉਹਨਾਂ ਨੂੰ ਇੱਕ ਪਾਰਟਿਕੂਲਰ ਇੱਕ ਜੈਕਟ ਟਾਈਪ ਕੋਈ ਅ, ਖਾਲਸਾਈ ਰੰਗ ਦੀ ਜਾਂ ਕੋਈ ਇਸ ਤਰ੍ਹਾਂ ਦਾ ਇੱਕ ਰੰਗ ਦੇ ਦਾਂਗੇ ਕਿ ਉਹ ਸਫਾਈ ਵਾਲੀ ਕਰਮਚਾਰੀ ਨੇ, ਉਹ ਪਤਾ ਲੱਗ ਜੇ ਦੂਰੋਂ ਕਿ ਜੀ ਜੇ ਕਿਸੇ ਨੇ ਕੋਈ ਅ, ਜਿਹੜਾ ਗਲਾਸ ਵਗੈਰਾ ਜਾਂ ਕੋਈ ਆਪਣਾ ਕੂੜਾ ਕਰਕਟ ਜੋ ਹੈ ਉਹ ਅ, ਦੇਣਾ ਹੈ ਤਾਂ ਉਹਨਾਂ ਨੂੰ ਫੜਾ ਵੀ ਸਕਦੇ ਆ ਤੇ ਉਹ ਆਪ ਹੀ ਲੈ ਜਾਣਗੇ। ਇੱਕ ਮੈਂ ਹੋਰ ਬੇਨਤੀ ਕਰੂੰਗਾ, ਕਿਉਂਕਿ ਮ, ਬਹੁਤ ਸਾਰੇ ਲੰਬੇ ਰਸਤੇ ਤੱਕ, ਕਿਲੋਮੀਟਰਾਂ ਤੱਕ, ਮਤਲਬ ਈਵਨ ਅਸੀਂ, ਮੇਰਾ ਪਿੰਡ ਜਿਹੜਾ ਹੈ, ਸਤੌਜ, ਉਹ ਲਗਭਗ ਮਾਨਸਾ ਦੇ ਬਾਰਡਰ ਤੇ ਹੈ। ਉੱਥੇ ਵੀ ਆ- ਅਸੀਂ ਲੰਗਰ ਲਾਉਂਦੇ ਰਹੇ ਹਾਂ ਉਸ ਵੇਲੇ ਜਦੋਂ ਛੋਟੇ ਹੁੰਦੇ ਸੀ। ਅੱਜ ਵੀ ਲੰਗਰ ਲੱਗਦਾ ਸਾਡੇ ਪਿੰਡ ਵੱਲੋਂ ਸੜਕ ਤੇ ਆ ਕੇ। ਸੋ ਸੌ, ਦੋ ਦੋ ਸੌ, ਡੇਢ ਡੇਢ ਸੌ ਕਿਲੋਮੀਟਰ ਦੇ ਰੇਡੀਅਸ 'ਚ ਜਿਹੜੀ ਸੰਗਤ ਜਾਂਦੀ ਹੈ, ਉਹਨਾਂ ਵਾਸਤੇ ਲੰਗਰ ਲਾਉਂਦੇ ਆ ਅ, ਸਾਡੇ ਜਿਹੜੇ ਅ, ਲੋਕ ਨੇ, ਸਾਡੀ ਪ੍ਰਥਾ ਹੈ। ਮੈਂ ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਬੜੀ ਵਧੀਆ ਗੱਲ ਹੈ, ਸੇਵਾ ਭਾਵਨਾ ਸਾਡੀ ਅਗਲੀ ਪੀੜ੍ਹੀ ਤੱਕ ਵੀ ਸ਼ਿਫਟ ਹੋ ਰਹੀ ਹੈ। ਨੌਜਵਾਨ ਮੁੰਡੇ ਬੜੇ ਸ਼ਿੱਦਤ ਨਾਲ ਦਿਨ ਰਾਤ ਉੱਥੇ ਸੇਵਾ ਕਰਦੇ ਨੇ। ਉਹ ਲੰਗਰ ਜਿੱਥੇ ਲਾਉਂਦੇ ਉੱਥੇ ਉਹ ਟੈਂਪਰੇਰੀ ਉਹ ਬਣਾ ਲੈਂਦੇ ਨੇ ਹੰਪ ਮਿੱਟੀ ਨਾਲ ਜਾਂ ਕੋਈ ਇਦਾਂ ਦਾ ਕਿ ਗੱਡੀਆਂ ਵੀ ਹੌਲੀ ਜਾਣ ਉੱਥੋਂ, ਤਾਂ ਕਿ ਜਾਂ ਫਿਰ ਉਹ ਅਹ, ਉੱਥੇ ਹੀ ਸਾਰਾ ਕੁਝ ਜਿਹੜੇ ਗਲਾਸ ਗਲੂਸ ਉੱਥੇ ਸੁੱਟ ਸੁੱਟ ਦਿੰਦੇ ਨੇ। ਕਿਰਪਾ ਕਰਕੇ ਇੱਕ ਤਾਂ ਉਹ ਹੰਪ ਜਿਹੜੇ ਨੇ, ਜਦੋਂ ਖਤਮ ਹੋ ਗਿਆ ਅਹ, ਲੰਗਰ ਜਿਹੜਾ ਜਿੰਨੇ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ, ਪੰਜ ਦਿਨ ਲਾਉਣਾ ਹੈ, ਉਹ ਤੋਂ ਬਾਅਦ ਉਹ ਕਲੀਅਰ ਕਰਕੇ ਜਾਣ, ਕਿਉਂਕਿ ਕਈ ਵਾਰੀ ਉਹ ਅਨਐਕਸਪੈਕਟਡ ਜਗ੍ਹਾ ਤੇ ਹੁੰਦਾ ਹੈ ਤੇ ਗੱਡੀਆਂ ਵਾਲਿਆਂ ਨੂੰ ਨਹੀਂ ਪਤਾ ਹੁੰਦਾ, ਅਹ, ਜਿਹੜੇ ਫਸਟ ਟਾਈਮ ਲੰਘਦੇ ਨੇ ਜਾਂ ਕੋਈ ਅਹ, ਕਿ ਇੱਥੇ ਹੋ ਸਕਦਾ ਹੈ, ਤੇ ਉਹਦੇ ਨਾਲ ਐਕਸੀਡੈਂਟਾਂ ਦੇ ਕਾਫੀ ਕੇਸ ਹੋਏ ਨੇ। ਤੇ ਉਹ ਕਿਰਪਾ ਕਰਕੇ ਜਿਹੜੇ ਨੇ ਉਹ ਅਹ, ਅਹ, ਜਿਹੜੇ ਹੰਪ ਨੇ ਜਾਂ ਟੈਂਪਰੇਰੀ ਕੋਈ ਵੀ ਚੀਜ਼ ਹੈ ਜੀ ਜਿਹੜੀ ਟ੍ਰੈਫਿਕ ਨੂੰ ਅਹ, ਰ- ਹੌਲੀ ਕਰਨ ਵਾਸਤੇ, ਜਾਂ ਕੋਈ ਬੈਰੀਕੇਡ ਵਗੈਰਾ ਲਾ ਲੇ ਜਾਂ ਕੋਈ ਲੱਕੜਾਂ ਵਗੈਰਾ ਵੀ ਸੁੱਟ ਲੈਂਦੇ ਆ ਇਦਾਂ ਕਿ ਥੋੜਾ ਜਿਹਾ ਹੌਲੀ ਹੋ ਜਾਣਗੇ, ਉਹ ਕਲੀਅਰ ਕਰਕੇ ਜਾਣ। ਨੰਬਰ ਇਹ ਸੋਸ਼ਲੀ ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ ਕਿ ਇਹ ਜੋੜ ਮੇਲ ਜਿਹੜਾ ਨਾ, ਇਹ ਚ ਆਪਾਂ ਇਹਨੂੰ ਸ਼ੋਕ ਸਭਾ ਕਹਿੰਦੇ ਆ। ਮੈਨੂੰ ਯਾਦ ਹੈ ਮੇਰੇ ਦਾਦਾ ਦਾਦੀ ਅਹ, ਇਹਨਾਂ ਇੱਕੀ ਤਰੀਕ ਤੋਂ ਇੱਕੀ ਦਸੰਬਰ ਨੂੰ ਕਿਲਾ ਛੱਡਿਆ ਸੀਗਾ ਗੁਰੂ ਸਾਹਿਬ ਨੇ, ਤੇ ਇਹਨਾਂ ਦਿਨਾਂ ਦੇ ਵਿੱਚ ਮ, ਉਹ ਮੰਜੇ ਤੇ ਨਹੀਂ ਸੌਂਦੇ ਸੀ, ਥੱਲੇ ਧਰਤੀ ਤੇ ਦਰੀਆਂ ਵਿਛਾ ਕੇ ਸੌਂਦੇ ਸੀ, ਕਿਉਂਕਿ ਅਫਸੋਸ ਦੇ ਦਿਨ ਨੇ ਇਹ।
ਤਾਂ ਕਿਰਪਾ ਕਰਕੇ ਇਹਨੂੰ ਹੁੱਲੜਬਾਜ਼ੀ ਦੇ ਦਿਨ ਨਾ ਬਣਾਏ ਜਾਣ। ਵੱਡੇ ਵੱਡੇ ਸਾਊਂਡ ਲਾ ਕੇ, ਵੱਡੇ ਵੱਡੇ ਟਰੈਕਟਰ ਭਜਾ ਕੇ, ਇੱਕ ਦੂਜੇ ਨਾਲ ਰੇਸਾਂ ਲਾ ਕੇ ਆਪਾਂ ਮਤਲਬ ਆਪਣੇ ਹੀ ਜਲੂਸ ਕੱਢਦੇ ਹਾਂ ਕਿ ਇਹ ਸ਼ੋਕ ਦੇ, ਅਫਸੋਸ ਦੇ ਜਿਹੜੇ ਦਿਨ ਨੇ, ਉਹਨਾਂ ਨੂੰ ਆਪਾਂ ਕੋਈ ਐਂਟਰਟੇਨਮੈਂਟ ਜਾਂ ਕੋਈ ਹੁੱਲੜਬਾਜ਼ੀ ਦਾ ਜ਼ਰੀਆ ਨਾ ਬਣਾਈਏ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਓ ਜੀ ਸਦਕੇ ਆਓ, ਜਿੱਥੋਂ ਮਰਜ਼ੀ ਆਓ। ਟਰਾਲੀਆਂ ਲੋਕ ਫ੍ਰੀ ਚ ਡਿਊਟੀਆਂ ਲਾਉਂਦੇ ਆ, ਪਰ ਜਦੋਂ ਦੇਖਦੇ ਆ ਕਿ ਉੱਚੀ ਉੱਚੀ ਸਾਊਂਡ ਚੱਲ ਰਹੀ ਹੈ ਤੇ ਟਰੈਕਟਰ ਇੱਕ ਦੂਜੇ ਨਾਲ ਮੁਕਾਬਲੇ ਕਰ ਰਹੇ ਨੇ, ਪਿੱਛੇ ਇੰਨੀਆਂ ਸ਼ਰਧਾਲੂਆਂ ਦੀਆਂ ਭਰੀਆਂ ਹੋਈਆਂ ਟਰਾਲੀਆਂ ਹੁੰਦੀਆਂ ਨੇ, ਤਾਂ ਕਈ ਵਾਰੀ ਐਦਾਂ ਦੇ ਹੈਪਨ ਵੀ ਹੋ ਜਾਂਦੇ ਨੇ ਜਿਹੜੇ ਨਹੀਂ ਹੋਣੇ ਚਾਹੀਦੇ। ਸੋ ਮੇਰੇ ਵੱਲੋਂ ਇਹ ਸੋਸ਼ਲੀ, ਸਮਾਜਿਕ ਬੇਨਤੀ ਮੇਰੇ ਵੱਲੋਂ ਹੱਥ ਬੰਨ੍ਹ ਕੇ।